ਮੈਡੀਸਿਟੀ ਹਸਪਤਾਲ ਵੱਲੋਂ ਸਮਾਜ ਸੇਵਕ ਡਾਕਟਰ ਜਸਬੀਰ ਸਿੰਘ ਪਿੰਡੀ ਔਲਖ ਦੀ ਰਹਿਨੁਮਾਈ ਹੇਠ ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦੇ ਸਰਪੰਚਾਂ ਸਹਿਬਾਨਾਂ ਨਾਲ ਮੀਟਿੰਗ ਕੀਤੀ ਗਈ। ਡਾਕਟਰ ਰਾਜਨ ਮਹਾਜਨ, ਡਾਕਟਰ JS Bedi ਨੇ ਸਰਪੰਚ ਸਹਿਬਾਨਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਸ ਹਸਪਤਾਲ ਵਿੱਚ ਸ਼ੂਗਰ ਤੇ ਬੀਪੀ ਦੇ ਮਾਹਿਰ ਡਾਕਟਰ, ਹੱਡੀਆਂ ਤੇ ਜੋੜਾਂ ਦੇ ਮਾਹਿਰ ਡਾਕਟਰ, ਟੀਬੀ ਦੇ ਛਾਤੀ ਦੇ ਮਾਹਿਰ ਡਾਕਟਰ, ਦੂਰਬੀਨ ਦੇ ਜਨਰਲ ਸਰਜਰੀ ਦੇ ਮਾਹਿਰ ਡਾਕਟਰ, ਦਿਮਾਗ ਤੇ ਰੀੜ੍ਹ ਦੀ ਹੱਡੀ ਦੇ ਮਾਹਿਰ ਡਾਕਟਰ ਇਸ ਹਸਪਤਾਲ ਵਿੱਚ ਉਪਲਬਧ ਹਨ। ਉਹਨਾਂ ਨੇ ਕਿਹਾ ਕਿ ਇਸ ਹਸਪਤਾਲ ਵਿੱਚ ਬਹੁਤ ਹੀ ਘੱਟ ਰੇਟਾਂ ਤੇ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਆਯੁਸ਼ਮਾਨ ਭਵ ਭਾਰਤ ਬੀਮਾ ਯੋਜਨਾ ਅਧੀਨ ਮੁਫਤ ਇਲਾਜ ਕੀਤਾ ਜਾਂਦਾ ਹੈ। ਮਨੀਸ਼ ਕੁਮਾਰ ਉੱਪਲ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Ajnala.
ਅੱਜ ਅਸੀਂ ਭਿੰਡੀ ਸੈਦਾਂ ਸਰਹੱਦੀ ਏਰੀਆ, ਉਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਸਰਪੰਚ ਸਾਹਿਬਾਨ ਨੇ, ਸਾਰਿਆਂ ਨੂੰ ਅੱਜ ਸੱਦਾ ਪੱਤਰ ਦਿੱਤਾ ਸੀ ਕਿ ਸਾਡੇ ਹਸਪੀਟਲ ਆਓ। ਜੋ ਪਿੱਛੇ ਜੰਗੀ ਹਾਲਾਤ ਗਏ ਨੇ, ਉਹਦੇ ਨਾਲ ਕਈ ਨੁਕਸਾਨ ਲੋਕਾਂ ਦੇ ਹੋਏ ਨੇ, ਜਿਹੜਾ ਕਿ ਇਸ ਇਲਾਕੇ 'ਚ ਮੇਰਾ ਹਸਪੀਟਲ ਅੰਮ੍ਰਿਤਸਰ ਮੈਡੀਸਿਟੀ ਹਰ ਤਰ੍ਹਾਂ ਦੀ ਮੈਡੀਕਲ ਸੁਵਿਧਾ ਮੁਹੱਈਆ ਕਰਾ ਰਿਹਾ ਹੈ। ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ ਜ਼ਿਆਦਾਤਰ ਹਸਪੀਟਲ ਬਿਨਾਂ ਕਿਸੇ ਮੈਡੀਕਲ ਪ੍ਰੈਕਟੀਸ਼ਨਰ ਤੋਂ ਪ੍ਰੈਕਟਿਸ ਕਰੀ ਜਾ ਰਹੇ ਨੇ, ਜਦਕਿ ਮੇਰੇ ਇੱਥੇ ਤਕਰੀਬਨ ਸਾਰੇ ਹੀ ਮੈਡੀਕਲ ਸੁਪਰੀਡੈਂਟਸ ਆ ਕੇ ਇੱਥੇ OPD ਕਰ ਰਹੇ ਨੇ। ਤੁਹਾਨੂੰ ਸੱਦਣ ਦਾ ਮਕਸਦ ਅੱਜ ਇਹੋ ਹੀ ਸੀ ਕਿ ਤੁਹਾਡੇ ਲਾਗੇ ਤਾਗੇ ਜਿਹੜਾ ਕੋਈ ਲੋੜਵੰਦ ਹੋਵੇ, ਤੁਹਾਡੇ ਕਹਿਣ ਅਨੁਸਾਰ ਅਸੀਂ ਉਹਦਾ ਜੋ ਵਾਜਬ ਤੋਂ ਵਾਜਬ ਰੇਟ ਹੈ, ਉਹਨਾਂ ਦੇ ਵਿੱਚ ਇਲਾਜ ਕਰਨ ਦੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਇੱਕ ਮਨੁੱਖਤਾ ਦੀ ਸੇਵਾ ਲਈ ਅਸੀਂ ਇੱਕ ਉਪਰਾਲਾ ਕਰਨ ਗਏ ਹਾਂ ਅੱਜ, ਕਿ ਸਿਰਫ ਕਮਾਈ ਵਾਸਤੇ ਕੀਤਾ ਗਿਆ ਕੰਮ ਹੀ ਸਫਲ ਨਹੀਂ ਹੁੰਦਾ, ਕਿਸੇ ਮਨੁੱਖ ਦੀ ਲੋੜ ਪੈਣ 'ਤੇ ਸੇਵਾ ਕੀਤੀ ਜਾਏ, ਇਹ ਸਭ ਤੋਂ ਵੱਡਾ ਸਾਡਾ ਅੱਜ ਦੀ ਡੇਟ 'ਤੇ ਮੋਟਿਵ ਸ਼ੁਰੂ ਹੋ ਚੁੱਕਾ ਹੈ। ਅਸੀਂ ਇੱਥੇ ਤੁਹਾਨੂੰ ਸਾਰਿਆਂ ਨੂੰ ਅੱਜ ਇਸ ਕਰਕੇ ਸੱਦਿਆ ਕਿ ਸਾਡੇ ਕੋਲ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਨੇ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਬਿਹਤਰ ਸੁਵਿਧਾਵਾਂ ਅਸੀਂ ਅੱਜ ਦੀ ਡੇਟ 'ਚ ਪ੍ਰੋਵਾਈਡ ਕਰ ਰਹੇ ਹਾਂ ਔਰ ਤੁਹਾਡੇ ਸਾਰਿਆਂ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋਗੇ, ਆਮ ਜਨਤਾ ਦੀ ਸਹਾਇਤਾ ਕਰੋ, ਕਿਉਂਕਿ ਤੁਸੀਂ ਪਿੰਡਾਂ ਦੇ ਸਰਪੰਚ ਜੇ, ਤੁਹਾਨੂੰ ਜ਼ਿਆਦਾ ਪਤਾ ਕਿ ਇੱਥੇ ਕਿਸ ਨੂੰ ਘੱਟ ਤੋਂ ਘੱਟ ਪੈਸਿਆਂ 'ਚ ਇਲਾਜ ਕਰਾਉਣ ਦੀ ਲੋੜ ਹੈ। ਉਹ ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੋ ਕੇ ਉਹ ਤੁਹਾਡੇ ਖੇਤਰ ਦੀ ਸੇਵਾ ਕਰਨ ਵਿੱਚ ਤੁਹਾਡੇ ਨਾਲ ਸ਼ਾਮਲ ਹੋਵਾਂਗੇ।